ਇਸ ਵੇਲੇ ਦੀ ਵੱਡੀ ਅਪਡੇਟ ਡਰੈਗਨ ਮੁਲਕ ਚੀਨ ਦੇ ਨਾਲ ਜੁੜੀ ਹੋਈ ਸਾਹਮਣੇ ਆ ਰਹੀ ਆ। ਦੁਨੀਆ ਭਰ ਦੇ ਉੱਤੇ ਚੀਨ ਆਪਣਾ ਦਬਦਬਾ ਕਾਇਮ ਕਰਦਾ ਨਜ਼ਰ ਆ ਰਿਹਾ ਤੇ ਕਰਜ਼ ਵਸੂਲੀ ਮਾਮਲੇ ਦੇ ਵਿੱਚ ਚੀਨ ਸਭ ਤੋਂ ਵੱਡਾ ਮੁਲਕ ਬਣਦਾ ਨਜ਼ਰ ਆ ਰਿਹਾ ਤੇ ਜਿਹੜੇ ਅੰਕੜੇ ਸਾਹਮਣੇ ਆਏ ਨੇ, ਉਸਨੇ ਹਰ ਕਿਸੇ ਨੂੰ ਜਿਹੜਾ ਹੈਰਾਨ ਕਰਕੇ ਰੱਖ ਦਿੱਤਾ। ਤੇ ਦੱਸਿਆ ਜਾ ਰਿਹਾ ਹੈ ਕਿ 2025 ਦੇ ਵਿੱਚ ਚੀਨ ਜਿਹੜਾ 3 ਲੱਖ ਕਰੋੜ ਰੁਪਏ ਦਾ ਕਰਜ਼ ਵੱਖੋ ਵੱਖ ਮੁਲਕਾਂ ਤੋਂ ਜਿਹੜਾ ਹੈ ਵਸੂਲ ਕਰੇਗਾ। ਹਾਲਾਂਕਿ 150 ਮੁਲਕਾਂ ਦਾ ਅੰਕੜਾ ਸਾਹਮਣੇ ਆਇਆ ਜਿਨ੍ਹਾਂ ਨੂੰ ਚੀਨ ਦੇ ਵੱਲੋਂ ਕਰਜ਼ ਦਿੱਤਾ ਗਿਆ, ਜਿਨ੍ਹਾਂ ਤੋਂ ਹੁਣ ਕਰਜ਼ ਵਸੂਲੀ ਕੀਤੀ ਜਾ ਰਹੀ ਹੈ ਤੇ ਲੱਖਾਂ ਹੀ ਕਰੋੜ ਰੁਪਏ ਹੈ ਜਿਹੜਾ ਚੀਨ ਦੇ ਵੱਲੋਂ ਵਸੂਲਿਆ ਜਾਣਾ। ਚੀਨ ਦੇ ਰਾਸ਼ਟਰਪਤੀ ਸ਼ੀ ਜਿਨਪਿੰਗ ਦੇ ਵੱਲੋਂ ਜਿਹੜੀ ਇਹ ਸਕੀਮ 2013 ਦੇ ਵਿੱਚ ਚਲਾਈ ਗਈ ਸੀ, ਜਿਸ ਦੇ ਤਹਿਤ BRI ਇੱਕ ਸਕੀਮ ਬਣਾਈ ਗਈ, ਜਿਸ ਦੇ ਵਿੱਚ ਵੱਖੋ ਵੱਖ ਜਿਹੜੇ ਦੇਸ਼ ਨੇ, ਮੁਲਕ ਨੇ, ਉਹਨਾਂ ਨੂੰ ਕਰਜ਼ ਦਿੱਤਾ ਜਾਂਦਾ ਸੀ ਤੇ ਉਹ ਜਿਹੜਾ ਕਰਜ਼ ਹੈ ਹੁਣ ਲੱਖਾਂ ਹਜ਼ਾਰਾਂ ਕਰੋੜਾਂ ਦੇ ਵਿੱਚ ਪਹੁੰਚ ਗਿਆ ਤੇ ਬਹੁਤ ਸਾਰੇ ਅਜਿਹੇ ਮੁਲਕ ਨੇ ਜਿਹੜੇ ਉਸ ਕਰਜ਼ ਨੂੰ ਵਾਪਸ ਮੋੜਨ ਦੇ ਵਿੱਚ ਅਸਮਰਥ ਨਜ਼ਰ ਆ ਰਹੇ ਨੇ ਤੇ ਜਿਹੜੇ ਟੌਪ 10 ਮੁਲਕ ਵੀ ਬਣਦੇ ਨੇ, ਉਹਨਾਂ ਦਾ ਵੀ ਜਿਹੜਾ ਹਾਲ ਹੈ ਉਹ ਬੁਰਾ ਹਾਲ ਹੋਇਆ ਪਿਆ ਤੇ 10 ਹੋਰ ਦੇਸ਼ ਵੀ ਉਸੇ ਜਿਹੜੀ ਕੈਟਾਗਰੀ ਦੇ ਵਿੱਚ ਸ਼ਾਮਲ ਹੁੰਦੇ ਨਜ਼ਰ ਆ ਰਹੇ ਨੇ, ਜਿਨ੍ਹਾਂ ਦੇ ਵੱਲੋਂ ਲੱਖਾਂ ਕਰੋੜ ਰੁਪਇਆ ਚੀਨ ਦਾ ਜਿਹੜਾ ਕਰਜ਼ ਲਿਆ ਗਿਆ, ਉਸ ਨੂੰ ਮੋੜਨ ਦੇ ਵਿੱਚ ਬਹੁਤ ਵੱਡੀ ਦਿੱਕਤ ਦਾ ਸਾਹਮਣਾ ਕਰਨਾ ਪੈ ਰਿਹਾ ਤੇ ਬਹੁਤ ਸਾਰੇ ਅਜਿਹੇ ਮੁਲਕ ਨੇ ਜਿਨ੍ਹਾਂ ਦੀ ਇਸ ਸਮੇਂ ਰੀੜ੍ਹ ਦੀ ਹੱਡੀ ਟੁੱਟਦੀ ਨਜ਼ਰ ਆ ਰਹੀ ਨੇ ਤੇ ਉਹਨਾਂ ਦੇ ਦੇਸ਼ਾਂ ਦੇ ਵਿੱਚ ਜਿਹੜੀ ਸਿਹਤ ਤੇ ਬੁਨਿਆਦੀ ਸਹੂਲਤਾਂ ਨੇ, ਉਹਨਾਂ ਦਾ ਹਾਲੋਂ ਬੇਹਾਲ ਹੋਇਆ ਪਿਆ ਤੇ ਚੀਨ ਨੂੰ ਜਿਹੜਾ ਕਰਜ਼ ਮੋੜਨਾ, ਉਹ ਤਾਂ ਕਰਜ਼ ਤਾਂ ਇੱਕ ਪਾਸੇ, ਵਿਆਜ ਵੀ ਮੁੜਦਾ ਨਜ਼ਰ ਨਹੀਂ ਆ ਰਿਹਾ। ਹਾਲਾਂਕਿ ਜੇ ਓਵਰਵਿਊ ਦੀ ਗੱਲ ਕੀਤੀ ਜਾਵੇ, ਅੰਕੜਿਆਂ ਦੀ ਗੱਲ ਕੀਤੀ ਜਾਵੇ, ਤਾਂ ਹਰ ਕਿਸੇ ਨੂੰ ਇਹ ਅੰਕੜੇ ਹੈਰਾਨ ਕਰਦੇ ਨਜ਼ਰ ਆ ਰਹੇ ਨੇ। BRI scheme ਜਿਹੜੀ ਚੀਨ ਦੇ ਰਾਸ਼ਟਰਪਤੀ ਸ਼ੀ ਜਿਨਪਿੰਗ ਦੇ ਵੱਲੋਂ ਚਲਾਈ ਗਈ ਹੈ, ਉਸ ਦੇ ਤਹਿਤ 150 ਮੁਲਕ ਨੇ ਜਿਨ੍ਹਾਂ ਦੇ ਉੱਤੇ ਜਿਹੜਾ ਹੈ ਕਰਜ਼ ਚੜਾਇਆ ਗਿਆ ਤੇ ਸਭ ਤੋਂ ਜਿਹੜੇ ਗਰੀਬ ਦੇਸ਼ ਨੇ, ਉਹਨਾਂ ਦੇ ਵੱਲੋਂ 94 ਲੱਖ ਕਰੋੜ ਰੁਪਏ ਦਾ ਜਿਹੜਾ ਕਰਜ਼ਾ ਲਿਆ ਗਿਆ, ਜੋ ਕਰਜ਼ ਉਤਾਰਨਾ ਤੇ 2025 ਦੇ ਵਿੱਚ 3 ਲੱਖ ਕਰੋੜ ਰੁਪਏ ਦਾ ਜਿਹੜਾ ਕਰਜ਼ ਚੀਨ ਦੇ ਵੱਲੋਂ ਵਸੂਲ ਕੀਤਾ ਜਾਏਗਾ। ਹਾਲਾਂਕਿ 75 ਗਰੀਬ ਦੇਸ਼ਾਂ ਦੀ ਉਹ ਕੈਟਾਗਰੀ ਹੈ ਜਿਨ੍ਹਾਂ ਦੇ ਵਿੱਚ ਇਹ ਗੱਲ ਸਾਹਮਣੇ ਆਈ ਹੈ ਕਿ 1.9 ਲੱਖ ਕਰੋੜ ਦਾ ਜਿਹੜਾ ਕਰਜ਼ ਉਹਨਾਂ ਤੋਂ ਵਸੂਲਿਆ ਜਾਣਾ। ਵਿਕਾਸਸ਼ੀਲ ਦੇਸ਼ਾਂ ਦੀ ਗੱਲ ਕੀਤੀ ਜਾਵੇ ਤਾਂ 94 ਲੱਖ ਕਰੋੜ ਰੁਪਏ ਦਾ ਜਿਹੜਾ ਬਕਾਇਆ ਵਿਕਾਸਸ਼ੀਲ ਜਿਹੜੇ ਡਿਵੈਲਪ ਕੰਟਰੀ ਨੇ, ਉਹਨਾਂ ਦੇ ਉੱਤੇ ਖੜਾ ਨਜ਼ਰ ਆ ਰਿਹਾ ਤੇ 10 ਦੇਸ਼ ਅਜਿਹੇ ਨੇ ਜਿਹੜੇ ਕਰਜ਼ਾ ਚੁਕਾਉਣ ਦੇ ਵਿੱਚ ਨਾਕਾਮ ਹੋ ਰਹੇ ਨੇ ਤੇ ਅੱਠ ਦੇਸ਼ਾਂ ਦਾ ਵੀ ਇਹੋ ਹਾਲ ਹੁੰਦਾ ਨਜ਼ਰ ਆ ਰਿਹਾ, ਇਸੇ ਕੈਟਾਗਰੀ ਦੇ ਵਿੱਚ ਸ਼ਾਮਲ ਹੁੰਦੇ ਨਜ਼ਰ ਆ ਰਹੇ ਨੇ ਤੇ ਚੀਨ ਦੇ ਦਬਾਅ ਨਾਲ ਕਈ ਦੇਸ਼ਾਂ ਦੇ ਵਿੱਚ ਜਿਹੜੀ ਸਿਹਤ ਅਤੇ ਸਿੱਖਿਆ ਦੀ ਪ੍ਰਣਾਲੀ ਹੈ, ਉਸ ਦਾ ਵੀ ਬੁਰਾ ਹਾਲ ਹੋਣ ਲੱਗ ਪਿਆ ਤੇ 46 ਦੇਸ਼ਾਂ ਦਾ 2023 ਦੇ ਵਿੱਚ 20% ਦਾ ਜਿਹੜਾ ਹਿੱਸਾ ਹੈ, ਉਹ ਕੈਟਾਗਰੀ ਦੇ ਵਿੱਚ ਟੈਕਸ ਦੇ ਵਿੱਚ ਹੀ ਖਰਚ ਕੀਤਾ ਜਾ ਰਿਹਾ ਤੇ ਉਹਨਾਂ ਦੇ ਵੱਲੋਂ ਜਿਹੜਾ ਹੈ ਵਿਆਜ ਹੀ ਨਹੀਂ ਮੁੜ ਰਿਹਾ। ਉਹਨਾਂ ਦੇ ਵਿੱਚ ਵਿਆਜ ਮੋੜਨ ਦੇ ਵਿੱਚ ਹੀ ਬਹੁਤ ਜ਼ਿਆਦਾ ਜਿਹੜੀ ਦਿੱਕਤਾਂ ਦਾ ਸਾਹਮਣਾ ਕਰਨਾ ਪੈ ਰਿਹਾ। 42 ਦੇਸ਼ ਆਪਣੀ GDP ਤੋਂ 10% ਵੱਧ ਚੀਨ ਦੇ ਕਰਜ਼ੇ ਹੇਠ ਜਿਹੜੇ ਡੁੱਬਦੇ ਨਜ਼ਰ ਆ ਰਹੇ ਨੇ। BRI ਨੀਤੀ ਦੇ ਵਿੱਚ 150 ਦੇਸ਼ ਜਿਹੜੇ ਨੇ ਜੁੜੇ ਹੋਏ ਨੇ। ਰਾਸ਼ਟਰਪਤੀ ਸ਼ੀ ਜਿਨਪਿੰਗ ਦੇ ਵੱਲੋਂ 2013 ਦੇ ਵਿੱਚ ਜਿਹੜੀ ਇਹ ਸਕੀਮ ਲਾਗੂ ਕੀਤੀ ਗਈ ਸੀ ਤੇ ਵੱਖੋ ਵੱਖ ਕੈਟਾਗਰੀਆਂ ਬਣਾ ਕੇ ਜਿਹੜੇ ਮੁਲਕ ਨੇ ਉਹਨਾਂ ਨੂੰ ਜਿਹੜਾ ਕਰਜ਼ ਦਿੱਤਾ ਗਿਆ ਸੀ ਤੇ 2017 ਦੇ ਵਿੱਚ ਚੀਨ ਨੇ ਜਿਹੜਾ ਵਿਸ਼ਵ ਬੈਂਕ ਹੈ ਉਸ ਨੂੰ ਵੀ ਪਿੱਛੇ ਛੱਡ ਦਿੱਤਾ ਸੀ। ਕਰਜ਼ਾ ਦੇਣ ਦੇ ਮਾਮਲੇ ਦੇ ਵਿੱਚ ਚੀਨ ਮੋਹਰੀ ਹੋ ਗਿਆ ਸੀ, ਜਿਸ ਦੇ ਤਹਿਤ ਹੁਣ ਦੁਨੀਆ ਦੇ ਉੱਤੇ ਚੀਨ ਦਬਦਬਾ ਕਾਇਮ ਕਰਦਾ ਨਜ਼ਰ ਆ ਰਿਹਾ ਤੇ 10 ਜਿਹੜੇ ਟੌਪ ਦੇ ਮੁਲਕ ਨੇ ਉਹਨਾਂ ਨੂੰ ਵੀ ਚੀਨ ਦੇ ਵੱਲੋਂ ਜਿਹੜਾ ਕਰਜ਼ਾ ਦਿੱਤਾ ਗਿਆ। 2017 ਦੇ ਬਾਅਦ ਜੇ ਡਾਟਾ ਦੇਖਿਆ ਜਾਵੇ ਤਾਂ ਉਸ ਦੇ ਵਿੱਚ ਹੋਰ ਵੀ ਵਾਧਾ ਹੋਇਆ। ਹਾਲਾਂਕਿ ਜੇ 2010 ਦੇ ਵਿੱਚ ਇਸ ਕਰਜ਼ ਦੀ ਗੱਲ ਕੀਤੀ ਜਾਵੇ ਤਾਂ ਇਸ ਤੋਂ ਪਹਿਲਾਂ ਜਿਹੜਾ ਹੋਰ ਤਰੀਕੇ ਦੇ ਨਾਲ ਕਰਜ਼ ਦਿੱਤਾ ਜਾਂਦਾ ਸੀ, ਉਸ ਦੇ ਵਿੱਚ 5% ਅੰਕੜਾ ਸਾਹਮਣੇ ਆਇਆ ਸੀ ਤੇ 2022 ਦੇ ਵਿੱਚ ਵੱਧ ਕੇ ਜਿਹੜਾ 60% ਹੋ ਗਿਆ। ਹਾਲਾਂਕਿ ਜੇ ਓਵਰਆਲ ਜਿਹੜੇ ਮੁਲਕ ਨੇ ਜਿਨ੍ਹਾਂ ਦਾ ਹਾਲ ਬੁਰਾ ਹਾਲ ਹੋਇਆ ਪਿਆ, ਉਹਨਾਂ ਦੀ ਗੱਲ ਕੀਤੀ ਜਾਵੇ ਤਾਂ ਉਹਨਾਂ ਦੇ ਵਿੱਚ ਪਾਕਿਸਤਾਨ ਦਾ ਸਭ ਤੋਂ ਪਹਿਲਾ ਨੰਬਰ ਲੱਗਿਆ ਹੋਇਆ ਨਜ਼ਰ ਆ ਰਿਹਾ, ਜਿਨ੍ਹਾਂ ਦੇ ਵੱਲੋਂ 2.27 ਲੱਖ ਕਰੋੜ ਰੁਪਇਆ ਜਿਹੜਾ ਚੀਨ ਦਾ ਜਿਹੜਾ ਮੋੜਨਾ ਹੈ, ਵਾਪਸ ਕਰਨਾ। ਹਾਲਾਂਕਿ ਅੰਗੋਲਾ ਦੀ ਗੱਲ ਕੀਤੀ ਜਾਵੇ ਤਾਂ ਉਹਨਾਂ ਦੇ ਵੱਲੋਂ 1.79 ਲੱਖ ਕਰੋੜ ਦਾ ਜਿਹੜਾ ਕਰਜ਼ ਲਿਆ ਗਿਆ। ਉਸ ਤੋਂ ਬਾਅਦ ਸ਼੍ਰੀਲੰਕਾ ਦੀ ਗੱਲ ਕੀਤੀ ਜਾਵੇ ਤਾਂ 76,000 ਕਰੋੜ ਰੁਪਏ ਦਾ ਕਰਜ਼ ਲਿਆ ਗਿਆ। ਇੰਡੋਨੇਸ਼ੀਆ ਦੀ ਗੱਲ ਕੀਤੀ ਜਾਵੇ, ਉਹਨਾਂ ਦੇ ਵੱਲੋਂ ਵੀ ਜਿਹੜਾ ਵੱਡਾ ਜਿਹੜਾ ਕਰਜ਼ ਲਿਆ ਗਿਆ। ਇਥੋਪੀਆ ਦੀ ਗੱਲ ਕੀਤੀ ਜਾਵੇ, 58,000 ਕਰੋੜ ਰੁਪਇਆ ਤੇ ਕੇਨੀਆ ਦੀ ਗੱਲ ਕੀਤੀ ਜਾਵੇ ਤਾਂ 57,000 ਕਰੋੜ ਰੁਪਇਆ, ਬੰਗਲਾਦੇਸ਼ ਦੇ ਵੱਲੋਂ 52,000 ਕਰੋੜ ਰੁਪਇਆ, ਜ਼ਿੰਬਾਬਵੇ ਦੇ ਵੱਲੋਂ 52,000 ਕਰੋੜ ਰੁਪਇਆ ਤੇ ਲਾਓਸ ਦੇ ਵੱਲੋਂ ਜਿਹੜਾ 45,000 ਕਰੋੜ ਰੁਪਇਆ ਲਿਆ ਗਿਆ, ਮਿਸਰ ਦੇ ਵੱਲੋਂ 44,000 ਕਰੋੜ ਰੁਪਇਆ ਤੇ ਨਾਈਜੀਰੀਆ ਦੇ ਵੱਲੋਂ 36,000 ਕਰੋੜ ਰੁਪਇਆ ਜਿਹੜਾ ਲਿਆ ਗਿਆ। ਇਹਨਾਂ ਮੁਲਕਾਂ ਦਾ ਜਿਹੜਾ ਹਾਲ ਹੈ, ਬਹੁਤ ਜ਼ਿਆਦਾ ਬੁਰਾ ਹਾਲ ਹੋਇਆ ਪਿਆ। ਇਹਨਾਂ ਮੁਲਕਾਂ ਦੇ ਵਿੱਚ ਸਿਹਤ ਸਹੂਲਤਾਂ ਦੇ ਨਾਲ ਨਾਲ ਜਿਹੜੀਆਂ ਹੋਰ ਵੀ ਜਿਹੜੀਆਂ ਮੁੱਢਲੀਆਂ ਸਹੂਲਤਾਂ ਨੇ, ਉਹਨਾਂ ਤੋਂ ਵੀ ਇਹ ਜਿਹੜੇ ਦੇਸ਼ ਨੇ ਵਾਂਝੇ ਹੁੰਦੇ ਨਜ਼ਰ ਆ ਰਹੇ ਨੇ। ਹਾਲਾਂਕਿ ਜੇ ਪਾਕਿਸਤਾਨ ਦੀ ਗੱਲ ਕੀਤੀ ਜਾਵੇ ਤਾਂ ਪਾਕਿਸਤਾਨ ਨੇ ਤਾਂ IMF ਤੋਂ ਵੀ ਅਜੇ ਜਿਹੜਾ ਹੈ ਬਹੁਤ ਵੱਡੀ ਰਕਮ ਲਈ ਹੈ, ਬਹੁਤ ਵੱਡਾ ਕਰਜ਼ਾ ਲਿਆ। ਹਾਲਾਂਕਿ ਇੱਕ ਪਾਸੇ ਚੀਨ ਦਾ ਕਰਜ਼ ਖੜਾ, ਦੂਜੇ ਪਾਸੇ IMF ਦਾ ਕਰਜ਼ ਖੜਾ। ਲਗਾਤਾਰ ਜਿਹੜੇ ਮੁਲਕ ਨੇ ਇਹਨਾਂ ਦੀ ਜਿਹੜੀ ਰੀੜ੍ਹ ਦੀ ਹੱਡੀ ਟੁੱਟਦੀ ਨਜ਼ਰ ਆ ਰਹੀ ਨੇ ਤੇ ਦੂਜੇ ਪਾਸੇ ਜਿਹੜਾ ਚੀਨ ਹੈ ਉਹ ਆਪਣਾ ਦਬਦਬਾ ਕਾਇਮ ਕਰਦਾ ਨਜ਼ਰ ਆ ਰਿਹਾ।